ਕੋਈ ਵੀ ਜਿਹੜਾ ਸ਼ੌਕ ਹੈ ਇਸ ਤਰ੍ਹਾਂ ਦਾ, ਉਹ ਬਚਪਨ ਦਾ ਹੀ ਐਕਚੁਅਲੀ ਉਹ ਸ਼ੌਕ ਹੁੰਦਾ ਹੈ। ਮੇਰਾ ਲੈ ਲਓ ਜਾਂ ਕਿਸੇ ਕਿਸੇ ਦਾ ਹੋਰ ਇਨਸਾਨ ਦਾ ਲੈ ਲਓ, ਤਾਂ ਮੇਰਾ ਵੀ ਬਚਪਨ ਦਾ ਹੀ ਇਹ ਸ਼ੌਕ ਸੀਗਾ। ਬਚਪਨ ਦੇ ਵਿੱਚ ਮੈਨੂੰ ਉੱਡਣ ਦਾ ਸ਼ੌਕ ਸੀਗਾ, ਜਾਂ ਕਈ ਬੱਚਿਆਂ ਨੂੰ ਕੋਈ ਹੋਰ ਤਰ੍ਹਾਂ ਦੇ ਸ਼ੌਕ ਹੁੰਦੇ ਆ, ਪਰ ਮੇਰਾ ਸ਼ੌਕ ਸੀ ਬਚਪਨ ਦੇ ਵਿੱਚ ਉੱਡਣ ਦਾ ਸ਼ੌਕ। ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਮੈਂ ਕੋਈ ਇਹੋ ਜਿਹਾ ਕੁਛ ਬੀਤ ਜੇ ਵੀ ਮੈਂ ਉੱਡਣਾ ਸ਼ੁਰੂ ਕਰਦਾ।
ਬੜੇ ਤੁਹਾਨੂੰ ਅਵਾਰਡ ਮਿਲ ਚੁੱਕੇ ਆ, ਬਹੁਤ ਸਾਰੀਆਂ ਯੂਨੀਵਰਸਿਟੀ ਦੇ ਵਿੱਚ ਤੁਸੀਂ ਜਾ ਕੇ ਸਿਖਾਉਣੇ ਵੀ ਹੋ। ਇੱਥੋਂ ਤੱਕ ਸਾਨੂੰ ਸੁਣਨ ਚ ਆਇਆ ਕਿ ਤੁਸੀਂ ਆਰਮੀ ਨੂੰ ਵੀ ਇਹ ਮਾਡਲ ਬਣਾ ਕੇ ਦੇ ਚੁੱਕੇ ਹੋ।
ਮਿਹਨਤ ਤਾਂ ਲੱਗਦੀ ਲੱਗਦੀ ਹੈ ਜੀ, ਮਿਹਨਤ ਤਾਂ ਹੋਣੀ ਜ਼ਰੂਰੀ ਹੈ। ਮਿਹਨਤ ਦੇ ਨਾਲ ਹੀ ਆਪਾਂ ਨੂੰ ਜਿਹੜਾ ਫਲ ਮਿਲਦਾ। ਮੈਨੂੰ ਕੋਈ 15-16 ਸਾਲ ਹੋ ਚੁੱਕੇ ਹੈ ਇਸ ਹੌਬੀ 'ਚ ਲੱਗੇ ਹੋਏ ਨੂੰ। ਜਿਹੜਾ ਯੂਨੀਵਰਸਿਟੀਆਂ 'ਚ ਬੱਚਿਆਂ ਨੂੰ ਪੜ੍ਹਾਉਣ ਤੋਂ ਲੈ ਕੇ ਕੁਛ ਡਿਫੈਂਸ ਫੋਰਸਰ ਦੇ ਪ੍ਰੋਜੈਕਟ ਜਿਹੜੇ ਉਹ ਵੀ ਮੈਂ ਮਤਲਬ ਜਿਹੜੇ ਕੀਤੇ ਹੈ। ਮਤਲਬ ਮਿਹਨਤ ਇਹ 'ਤੇ ਤੁਸੀਂ ਕਹਿ ਸਕਦੇ ਕਿ ਜੇ ਆਪਾਂ ਜਿਵੇਂ 24 ਘੰਟਿਆਂ 'ਚੋਂ ਜੇ ਮੈਂ ਘੰਟੇ ਤੁਹਾਨੂੰ ਗਿਣ ਗਿਣਾ ਕੇ ਆਪਦੇ ਦੱਸਦੇ ਹਾਂ, ਤਾਂ ਕਹਿ ਸਕਦੇ ਹਾਂ ਵੀ ਹਰ ਰੋਜ਼ ਕੋਈ 6 ਘੰਟਿਆਂ ਦੀ ਮੇਰੀ ਜਿਹੜੀ ਮਿਹਨਤ ਆ, ਮੇਰੀ ਡਿਊਟੀ ਹੈ ਇਹਨਾਂ ਐਰੋ ਮਾਡਲ 'ਤੇ ਲਗਾਤਾਰ ਲੱਗਦੀ ਹੈ।
ਪਹਿਲੀ ਵਾਰ ਜਦੋਂ ਤੁਸੀਂ ਜਹਾਜ਼ ਬਣਾਇਆ ਸੀਗਾ, ਬੜੀ ਖੁਸ਼ੀ ਹੋਈ ਹੋਊਗੀ ਕਿ ਮੇਰਾ ਪਹਿਲਾ ਜਹਾਜ਼ ਬਣਾਇਆ ਸਫਲ ਹੋ ਗਿਆ, ਹਵਾ 'ਚ ਉੱਡਿਆ।
ਆਪਦੇ ਹੱਥ ਨਾਲ ਬਣਾਇਆ ਹੋਇਆ ਥਰਮੋਕੋਲ ਦਾ ਬਿਲਕੁਲ ਛੋਟਾ ਜਿਹਾ ਇੱਕ ਮਾਡਲ ਸੀ, ਉਹ ਕਾਲਜ ਦੇ ਸਟੂਡੈਂਟਸ ਨੂੰ ਪ੍ਰੋਜੈਕਟ ਵਰਕ ਵਾਸਤੇ ਮੈਂ ਬਣਾ ਕੇ ਦਿੱਤਾ ਸੀ। ਔਰ ਉਦੋਂ ਪਹਿਲਾਂ ਜਿਹੜਾ ਆਪਦਾ ਖੁਦ ਦਾ ਬਣਾਇਆ ਹੋਇਆ ਜਿਹੜਾ ਆਪਣਾ ਜਹਾਜ਼ ਸੀ, ਉਹ ਸਫਲ ਉਡਾਨ ਭਰ ਗਿਆ ਸੀ।
ਕਿੰਨੇ ਕੁ ਬਣਾ ਚੁੱਕੇ ਹੋ, ਕਿੰਨੇ ਜਹਾਜ਼ ਬਣਾ ਚੁੱਕੇ? ਜਿਹੜੇ ਜਹਾਜ਼ ਨੇ ਆਪਣੇ ਸ਼ੌਂਕ ਦੇ ਤੌਰ ਤੇ ਬਣਾਉਣੇ ਹੋ ਜਾਂ ਇਹਨਾਂ ਨੂੰ ਸੇਲ ਕਰਦੇ ਹੋ?
ਕੋਈ ਜ਼ਿਆਦਾਤਰ ਜਿਹੜੇ ਜਹਾਜ਼ ਬਣੇ ਹੋਏ ਆ, ਵੱਡੇ ਸਾਈਜ਼ ਦੇ ਜਹਾਜ਼ ਆ, ਜਿਹੜੇ ਰਿਕਾਰਡ ਹੋਲਡਰ ਜਹਾਜ਼ ਆਪਾਂ ਬਣਾ ਲਏ ਆ, ਉਹ ਮੇਰੇ ਆਪਦੇ ਸ਼ੌਕ ਵਾਸਤੇ ਆ, ਉਹ ਮੇਰੀ ਆਪਣੀ ਹੌਬੀ ਵਾਸਤੇ, ਕਿਉਂਕਿ ਏਡੇ ਵੱਡੇ ਜਿਹੜੇ ਜਹਾਜ਼ ਉਡਾਉਣੇ ਹੀ ਇੱਕ ਮੁਸ਼ਕਲ ਹੈ ਔਰ ਰਨਵੇ ਚਾਹੀਦੀ ਉਹਨਾਂ ਨੂੰ ਉੱਡਣ ਵਾਸਤੇ ਔਰ ਖਾਲੀ ਜਗ੍ਹਾ ਚਾਹੀਦੀ ਹੈ। ਕਾਲਜ ਯੂਨੀਵਰਸਿਟੀਆਂ ਦੇ ਕੋਈ ਜਿਹੜੇ ਬੱਚਿਆਂ ਦੇ ਪ੍ਰੋਜੈਕਟ ਹੈ, ਉਹਨਾਂ ਵਾਸਤੇ ਬਹੁਤ ਛੋਟੇ ਜਹਾਜ਼ ਗਲਾਈਡਰ ਕੈਟਾਗਰੀ ਦੇ ਛੋਟੀਆਂ ਕਿੱਟਾਂ ਆਉਂਦੀਆਂ, ਜਿਨ੍ਹਾਂ ਦਾ ਕਿ ਵਜ਼ਨ ਜਿਹੜਾ ਉਹ 1 ਕਿਲੋ ਤੋਂ ਵੀ ਘੱਟ ਹੁੰਦਾ। ਤਾਂ ਫਿਰ ਮੈਨੂੰ ਯੂਨੀਵਰਸਿਟੀ ਇਨਵਾਈਟ ਕਰਦੀ ਹੈ ਜਾਂ ਕਾਲਜ ਬੁਲਾਉਂਦਾ ਤਾਂ ਉਹ ਕਹਿੰਦੇ ਜੀ ਸਾਡੀ ਇਹ ਜਿਹੜੀ ਬੱਚਿਆਂ ਦੀ ਕਿੱਟ ਹੈ, ਤੁਸੀਂ ਇਹ ਅਸੈਂਬਲ ਕਰਵਾ ਕੇ ਜਾਓ ਔਰ ਬੱਚਿਆਂ ਨੂੰ ਪ੍ਰੋਪਰ ਇਹਦੀ ਫਲਾਈਂਗ ਥਿਊਰੀ ਹੈ, ਇਹਦੇ ਇਲੈਕਟ੍ਰੋਨਿਕ ਦੀ ਵਰਕਿੰਗ ਬਾਰੇ ਸਮਝਾ ਕੇ ਜਾਓ।
ਆਮ ਤੌਰ ਤੇ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਜਿਸ ਵਿੱਚ ਜਹਾਜ਼ ਉੱਡਦੇ ਦੇਖੇ ਹੋਣੇ ਆ, ਪਰ ਅੱਜ ਤੁਹਾਡੀ ਮੁਲਾਕਾਤ ਉਹ ਇਨਸਾਨ ਦੇ ਨਾਲ ਕਰਵਾਉਣੀ ਹੈ ਜਿਹਦੇ ਜਹਾਜ਼ ਉੱਡਦੇ ਹੀ ਨਹੀਂ ਬਲਕਿ ਹਵਾ ਨਾਲ ਗੱਲਾਂ ਕਰਦੇ ਆ ਤੇ ਜਹਾਜ਼ ਵੀ ਉਹਨਾਂ ਵੱਲੋਂ ਆਪ ਤਿਆਰ ਕੀਤੇ ਜਾਂਦੇ ਆ। ਮੈਂ ਗੱਲ ਕਰ ਰਿਹਾ ਜੀ ਸਰਦਾਰ ਯਾਦਵਿੰਦਰ ਸਿੰਘ ਦੀ, ਜੋ ਕਿ ਐਰੋ ਮਾਡਲ ਤਿਆਰ ਕਰਦੇ ਆ, ਤੇ ਬਾਈ ਨਾਲ ਮੁਲਾਕਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਸਮਾਂ ਕੱਢ ਕੇ ਪਹੁੰਚੇ ਸਾਡੇ ਕੋਲ ਤੇ ਸਾਡੇ ਪਿੰਡ ਤੁਸੀਂ ਸਰੀਏ ਵਾਲਾ ਜ਼ਿਲ੍ਹਾ ਬਠਿੰਡਾ ਵਿਖੇ ਤੁਸੀਂ ਆਏ ਔਰ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਸਭ ਤੋਂ ਪਹਿਲਾਂ ਤਾਂ ਸਵਾਲ ਮੈਂ ਤੁਹਾਨੂੰ ਇਹੀ ਕਰਨਾ ਚਾਹੂੰਗਾ ਕਿ ਬੜੇ ਤੁਹਾਡੇ ਚਰਚੇ ਨੇ, ਜੇ ਤੋਂ ਮਰਜ਼ੀ ਪੁੱਛਣਾ ਹੋਵੇ ਵੀ ਜਹਾਜ਼ਾਂ ਵਾਲਿਆਂ ਦੇ ਘਰੇ ਜਾਣਾ, ਸਾਰੇ ਲੋਕ ਆਪ ਦੱਸਦੇ ਨੇ। ਪਹਿਲਾ ਸਵਾਲ ਤਾਂ ਇਹੀ ਹੈ ਵੀ ਕਦੋਂ ਇਹ ਚੀਜ਼ ਲੱਗਦੀ ਹੈ ਵੀ ਇਹ ਚੀਜ਼ ਬਣ ਸਕਦੀ ਹੈ, ਕਿਵੇਂ ਸ਼ੁਰੂਆਤ ਹੁੰਦੀ ਹੈ?
ਜੀ ਦੇਖੋ ਜੀ, ਕੋਈ ਵੀ ਜਿਹੜਾ ਸ਼ੌਕ ਆਪਾਂ ਜੋ ਅਪਣਾ ਲੈਂਦੇ ਹਾਂ ਤਾਂ ਉਹਦੀ ਜਿਹੜੀ ਪਹਿਚਾਣ ਹੈ ਉਸ ਇਨਸਾਨ ਦੀ ਉਹ ਸ਼ੌਕ ਦੇ ਨਾਲ ਅਕਸਰ ਹੀ ਹੋ ਜਾਂਦੀ ਹੈ। ਚਾਹੇ ਤੂੰ ਐਰੋ ਮਾਡਲਿੰਗ ਲੈ ਲਓ ਜਾਂ ਕੋਈ ਚੰਗੇ ਘੋੜਿਆਂ ਦੇ ਸ਼ੌਕੀਨ ਹੈ ਜਾਂ ਕੋਈ ਆਪਣੇ ਚੰਗੀ ਨਸਲ ਦੇ ਕੋਈ ਆਪਾਂ ਜਾਨਵਰ, ਕੋਈ ਗਾਵਾਂ ਮੱਝਾਂ ਰੱਖਦੇ ਹਾਂ। ਤਾਂ ਜਿਵੇਂ ਤੁਸੀਂ ਪਹਿਲਾ ਸਵਾਲ ਕੀਤਾ ਵੀ ਜਹਾਜ਼ਾਂ ਵਾਲੇ ਜਿਹੜੀ ਪਹਿਚਾਣ ਆਪਣੀ ਜਿਹੜੀ ਬਣ ਚੁੱਕੀ ਹੈ, ਅਤੇ ਜਿਹੜੀ ਸ਼ੁਰੂਆਤ ਦੀ ਗੱਲ ਆ ਉਹ ਇਹ ਹੈ ਜੀ, ਕੋਈ ਵੀ ਜਿਹੜਾ ਸ਼ੌਕ ਹੈ ਇਸ ਤਰ੍ਹਾਂ ਦਾ, ਉਹ ਬਚਪਨ ਦਾ ਹੀ ਐਕਚੁਅਲੀ ਉਹ ਸ਼ੌਕ ਹੁੰਦਾ ਹੈ। ਮੇਰਾ ਲੈ ਲਓ ਜਾਂ ਕਿਸੇ ਕਿਸੇ ਦਾ ਹੋਰ ਇਨਸਾਨ ਦਾ ਲੈ ਲਓ, ਤਾਂ ਮੇਰਾ ਵੀ ਬਚਪਨ ਦਾ ਹੀ ਇਹ ਸ਼ੌਕ ਸੀਗਾ। ਜਿਵੇਂ ਆਮ ਆਪਾਂ ਕਹਿੰਦੇ ਆ ਵੀ ਬਚਪਨ ਦੇ ਵਿੱਚ ਮੈਨੂੰ ਉੱਡਣ ਦਾ ਸ਼ੌਕ ਸੀਗਾ, ਜਾਂ ਕਈ ਬੱਚਿਆਂ ਨੂੰ ਕੋਈ ਹੋਰ ਤਰ੍ਹਾਂ ਦੇ ਸ਼ੌਕ ਹੁੰਦੇ ਆ, ਪਰ ਮੇਰਾ ਸ਼ੌਕ ਸੀ ਬਚਪਨ ਦੇ ਵਿੱਚ ਉੱਡਣ ਦਾ ਸ਼ੌਕ। ਮੈਨੂੰ ਇਹ ਲੱਗਦਾ ਹੁੰਦਾ ਸੀ ਵੀ ਮੈਂ ਕੋਈ ਇਹੋ ਜਿਹਾ ਕੁਛ ਬੀਤ ਜੇ ਵੀ ਮੈਂ ਉੱਡਣਾ ਸ਼ੁਰੂ ਕਰਦਾ। ਜਾਨਵਰ ਜੂਨਵਰ ਦੇਖਣੇ ਮੇਰੀ ਬਚਪਨ ਦੇ ਵਿੱਚ ਸ਼ੌਕ ਸੀ, ਜਾਨਵਰਾਂ, ਚਿੜੀਆਂ, ਬਗਲਿਆਂ ਨੂੰ ਦੇਖਦਾ ਰਹਿੰਦਾ ਸੀਗਾ। ਬਸ ਉੱਥੋਂ ਹੀ ਇਹ ਕਹਾਣੀ ਸ਼ੁਰੂ ਹੁੰਦੀ ਹੈ ਜੀ। ਜੋ ਬਚਪਨ ਦਾ ਮੇਰਾ ਸ਼ੌਕ ਸੀ ਜਿਹੜਾ, ਉਹ ਸ਼ੌਕ ਹੀ ਮੈਨੂੰ ਹੁਣ ਤੱਕ ਜਿਹੜੀ ਇਸ ਮੁਕਾਮ 'ਤੇ, ਇਸ ਲੈਵਲ ਦੀ ਜਿਹੜੀ ਪਾਪੂਲੈਰਿਟੀ ਇੱਥੋਂ ਤੱਕ ਜਿਹੜਾ ਲੈ ਆਇਆ।
ਮੈਂ ਅਗਲਾ ਸਵਾਲ ਕਰੂੰਗਾ ਕਿ ਬੜੇ ਤੁਹਾਨੂੰ ਅਵਾਰਡ ਮਿਲ ਚੁੱਕੇ ਆ, ਬਹੁਤ ਸਾਰੀਆਂ ਯੂਨੀਵਰਸਿਟੀ ਦੇ ਵਿੱਚ ਤੁਸੀਂ ਜਾ ਕੇ ਸਿਖਾਉਣੇ ਵੀ ਹੋ, ਵਰਕਸ਼ਾਪ ਲਾਉਣੇ ਹੋ, ਕਲਾਸਾਂ ਲਾਉਣੇ ਹੋ, ਇੱਥੋਂ ਤੱਕ ਕਿ ਸਾਨੂੰ ਸੁਣਨ ਚ ਆਇਆ ਕਿ ਤੁਸੀਂ ਆਰਮੀ ਨੂੰ ਵੀ ਇਹ ਮਾਡਲ ਬਣਾ ਕੇ ਦੇ ਚੁੱਕੇ ਹੋ। ਵੀ ਇੰਨੀ ਜ਼ਿਆਦਾ ਉੱਪਰ ਤੱਕ ਜਾਣਾ, ਵੀ ਇੱਕ ਛੋਟੀ ਜਿਹੀ ਤੁਸੀਂ ਚੀਜ਼ ਸੀਗੀ ਕਿ ਮੈਂ ਕਿਹਾ ਸੀਗਾ ਕਿ ਮੈਂ ਖੁਦ ਹਵਾ 'ਚ ਉੱਡਾਂ, ਇੱਕ ਸੁਪਨਾ ਤੁਸੀਂ ਸੋਚਿਆ ਸੀਗਾ, ਤੇ ਇੱਥੋਂ ਤੱਕ ਪਹੁੰਚਣਾ ਕਿੰਨੀ ਕੁ ਮਿਹਨਤ ਲੱਗੀ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ ਜੀ, ਕੋਈ ਵੀ ਜੋ ਤੁਸੀਂ ਇੱਦਾਂ ਦੇ ਮੁਕਾਮ 'ਤੇ ਜਿਹੜਾ ਪਹੁੰਚਣਾ ਹੈ, ਉਹਦੇ 'ਚ ਮਿਹਨਤ ਤਾਂ ਲੱਗਦੀ ਲੱਗਦੀ ਹੈ ਜੀ। ਮਿਹਨਤ ਤਾਂ ਹੋਣੀ ਜ਼ਰੂਰੀ ਹੈ, ਮਿਹਨਤ ਦੇ ਨਾਲ ਹੀ ਆਪਾਂ ਨੂੰ ਜਿਹੜਾ ਫਲ ਮਿਲਦਾ। ਮੈਨੂੰ ਕੋਈ 15-16 ਸਾਲ ਹੋ ਚੁੱਕੇ ਹੈ ਇਸ ਹੌਬੀ 'ਚ ਲੱਗੇ ਹੋਏ ਨੂੰ, ਔਰ ਜਿਹੜਾ ਯੂਨੀਵਰਸਿਟੀਆਂ 'ਚ ਬੱਚਿਆਂ ਨੂੰ ਪੜ੍ਹਾਉਣ ਤੋਂ ਲੈ ਕੇ ਕੁਛ ਡਿਫੈਂਸ ਫੋਰਸਰ ਦੇ ਪ੍ਰੋਜੈਕਟ ਜਿਹੜੇ ਉਹ ਵੀ ਮੈਂ ਮਤਲਬ ਜਿਹੜੇ ਕੀਤੇ ਹੈ। ਮਤਲਬ ਮਿਹਨਤ ਇਹ 'ਤੇ ਤੁਸੀਂ ਕਹਿ ਸਕਦੇ ਕਿ ਜੇ ਆਪਾਂ ਜਿਵੇਂ 24 ਘੰਟਿਆਂ 'ਚੋਂ ਜੇ ਮੈਂ ਘੰਟੇ ਤੁਹਾਨੂੰ ਗਿਣ ਗਿਣਾ ਕੇ ਆਪਦੇ ਦੱਸਦੇ ਹਾਂ, ਤਾਂ ਕਹਿ ਸਕਦੇ ਹਾਂ ਵੀ ਹਰ ਰੋਜ਼ ਕੋਈ 6 ਘੰਟਿਆਂ ਦੀ ਮੇਰੀ ਜਿਹੜੀ ਮਿਹਨਤ ਆ, ਮੇਰੀ ਡਿਊਟੀ ਹੈ ਇਹਨਾਂ ਐਰੋ ਮਾਡਲ 'ਤੇ ਲਗਾਤਾਰ ਲੱਗਦੀ ਹੈ। ਹਾਂਜੀ।
ਅੱਛਾ ਜੀ, ਪਹਿਲੀ ਵਾਰ ਜਦੋਂ ਤੁਸੀਂ ਜਹਾਜ਼ ਬਣਾਇਆ ਸੀਗਾ, ਬੜੀ ਖੁਸ਼ੀ ਹੋਈ ਹੋਊਗੀ ਕਿ ਮੇਰਾ ਪਹਿਲਾ ਜਹਾਜ਼ ਬਣਾਇਆ ਸਫਲ ਹੋ ਗਿਆ, ਹਵਾ 'ਚ ਉੱਡਿਆ।
ਜੀ।
ਉਹ ਕਿਹੜਾ ਟਾਈਮ ਸੀਗਾ ਜਦੋਂ ਪਹਿਲਾ ਜਹਾਜ਼ ਤੁਹਾਡਾ ਉੱਡਿਆ ਸੀ?
ਉਹ 2011 ਦੇ ਵਿੱਚ ਮੈਂ ਇੱਕ ਮਾਡਲ ਜਿਹੜਾ ਸਭ ਤੋਂ, ਕਿਉਂਕਿ ਉਦੋਂ ਪਹਿਲਾਂ ਮਾਡਲ ਮੈਂ ਕੰਪਨੀ ਦੀਆਂ ਜਿਹੜੀਆਂ ਕਿੱਟਾਂ ਹੁੰਦੀਆਂ, ਚਾਈਨਾ ਦੇ ਵਿੱਚੋਂ ਕਿੱਟਾਂ ਆਉਂਦੀਆਂ, ਇੰਡੀਆ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਇੰਪੋਰਟਰ ਹੈਗੇ ਆ, ਉਹ ਕਾਫੀ ਲੋਕ ਹੈਗੇ ਜਿਹੜੇ ਬਾਹਰੋਂ ਕਿੱਟਾਂ ਇੰਪੋਰਟ ਕਰਕੇ ਸੇਲ ਕਰਦੇ ਆ। ਤਾਂ ਪਹਿਲਾਂ ਮੈਂ ਉਹ ਜਿਹੜੀਆਂ ਕਿੱਟਾਂ, ਛੋਟੀਆਂ ਕਿੱਟਾਂ ਮੈਂ ਉਡਾਈਆਂ, ਔਰ ਸਭ ਤੋਂ ਪਹਿਲਾਂ 2011 ਦੇ ਵਿੱਚ ਜਿਹੜਾ ਮੇਰਾ ਆਪਦੇ ਹੱਥ ਨਾਲ ਬਣਾਇਆ ਹੋਇਆ ਥਰਮੋਕੋਲ ਦਾ ਬਿਲਕੁਲ ਛੋਟਾ ਜਿਹਾ ਇੱਕ ਮਾਡਲ ਸੀ, ਉਹ ਕਾਲਜ ਦੇ ਸਟੂਡੈਂਟਸ ਨੂੰ ਪ੍ਰੋਜੈਕਟ ਵਰਕ ਵਾਸਤੇ ਮੈਂ ਬਣਾ ਕੇ ਦਿੱਤਾ ਸੀ। ਔਰ ਉਦੋਂ ਪਹਿਲਾਂ ਜਿਹੜਾ ਆਪਦਾ ਖੁਦ ਦਾ ਬਣਾਇਆ ਹੋਇਆ ਜਿਹੜਾ ਆਪਣਾ ਜਹਾਜ਼ ਸੀ, ਉਹ ਸਫਲ ਉਡਾਨ ਭਰ ਗਿਆ ਸੀ।
ਜੀ। ਅੱਛਾ ਜੀ, ਮੈਂ ਇੱਕ ਗੱਲ ਪੁੱਛਣੀ ਚਾਹੂੰਗਾ ਕਿ ਤੁਹਾਡੇ ਵੱਲੋਂ ਜਿਹੜੇ ਐਰੋ ਮਾਡਲ ਬਣਾਏ ਜਾਂਦੇ ਆ ਤੇ ਹੁਣ ਤੱਕ ਕਿੰਨੇ ਕੁ ਬਣਾ ਚੁੱਕੇ ਹੋ, ਕਿੰਨੇ ਜਹਾਜ਼ ਬਣਾ ਚੁੱਕੇ?
ਜੀ।
ਜਿਹੜੇ ਜਹਾਜ਼ ਨੇ ਆਪਣੇ ਸ਼ੌਂਕ ਦੇ ਤੌਰ ਤੇ ਬਣਾਉਣੇ ਹੋ ਜਾਂ ਇਹਨਾਂ ਨੂੰ ਸੇਲ ਕਰਦੇ ਹੋ ਜਾਂ ਬਣਾ ਬਣਾ ਕੇ ਘਰ ਇੱਕ ਮਿਊਜ਼ੀਅਮ ਤੌਰ ਤੇ ਸਾਂਭ ਕੇ ਰੱਖਦੇ ਹੋ?
ਦੇਖੋ, ਜ਼ਿਆਦਾਤਰ ਜਿਹੜੇ ਜਹਾਜ਼ ਬਣੇ ਹੋਏ ਆ, ਵੱਡੇ ਸਾਈਜ਼ ਦੇ ਜਹਾਜ਼ ਆ, ਜਿਹੜੇ ਰਿਕਾਰਡ ਹੋਲਡਰ ਜਹਾਜ਼ ਆਪਾਂ ਬਣਾ ਲਏ ਆ, ਉਹ ਮੇਰੇ ਆਪਦੇ ਸ਼ੌਕ ਵਾਸਤੇ ਆ, ਉਹ ਮੇਰੀ ਆਪਣੀ ਹੌਬੀ ਵਾਸਤੇ ਆ, ਕਿਉਂਕਿ ਏਡੇ ਵੱਡੇ ਜਿਹੜੇ ਜਹਾਜ਼ ਉਡਾਉਣੇ ਹੀ ਇੱਕ ਮੁਸ਼ਕਲ ਹੈ, ਔਰ ਰਨਵੇ ਚਾਹੀਦੀ ਉਹਨਾਂ ਨੂੰ ਉੱਡਣ ਵਾਸਤੇ, ਔਰ ਖਾਲੀ ਜਗ੍ਹਾ ਚਾਹੀਦੀ ਹੈ।
ਇਹ ਜਿਹੜੇ ਜ਼ਿਆਦਾ ਵੱਡੇ ਜਹਾਜ਼ ਆ, ਉਹ ਮੇਰੇ ਖੁਦ ਆਪਣੀ ਹੌਬੀ ਵਾਸਤੇ ਨੇ ਜੀ। ਔਰ ਜਿਹੜੇ ਕਾਲਜ ਯੂਨੀਵਰਸਿਟੀਆਂ ਦੇ ਕੋਈ ਜਿਹੜੇ ਬੱਚਿਆਂ ਦੇ ਪ੍ਰੋਜੈਕਟ ਹੈ, ਉਹਨਾਂ ਵਾਸਤੇ ਬਹੁਤ ਛੋਟੇ ਜਹਾਜ਼ ਗਲਾਈਡਰ ਕੈਟਾਗਰੀ ਦੇ ਛੋਟੀਆਂ ਕਿੱਟਾਂ ਆਉਂਦੀਆਂ, ਜਿਨ੍ਹਾਂ ਦਾ ਕਿ ਵਜ਼ਨ ਜਿਹੜਾ ਉਹ 1 ਕਿਲੋ ਤੋਂ ਵੀ ਘੱਟ ਹੁੰਦਾ। ਤਾਂ ਉਹ ਕਿੱਟ ਹੈ ਜਿਹੜੀ ਉਹ ਬੱਚੇ ਮੰਗਵਾ ਲੈਂਦੇ ਆ, ਤਾਂ ਫਿਰ ਮੈਨੂੰ ਯੂਨੀਵਰਸਿਟੀ ਇਨਵਾਈਟ ਕਰਦੀ ਹੈ ਜਾਂ ਕਾਲਜ ਬੁਲਾਉਂਦਾ ਤਾਂ ਉਹ ਕਹਿੰਦੇ ਜੀ ਸਾਡੀ ਇਹ ਜਿਹੜੀ ਬੱਚਿਆਂ ਦੀ ਕਿੱਟ ਹੈ, ਤੁਸੀਂ ਇਹ ਅਸੈਂਬਲ ਕਰਵਾ ਕੇ ਜਾਓ ਔਰ ਬੱਚਿਆਂ ਨੂੰ ਪ੍ਰੋਪਰ ਇਹਦੀ ਫਲਾਈਂਗ ਥਿਊਰੀ ਹੈ, ਇਹਦੇ ਇਲੈਕਟ੍ਰੋਨਿਕ ਦੀ ਵਰਕਿੰਗ ਬਾਰੇ ਸਮਝਾ ਕੇ ਜਾਓ।
ਅੱਛਾ ਜੀ, ਮੈਂ ਗੱਲ ਕਰਾਂ ਤਾਂ ਜਿਹੜੇ ਤੁਹਾਡੇ ਵੱਲੋਂ ਐਰੋ ਮਾਡਲ ਬਣਾਏ ਜਾਂਦੇ ਆ, ਕਿਉਂਕਿ ਅੱਜ ਕੱਲ੍ਹ ਨਾ ਵੀਡੀਓ ਬੜੀਆਂ ਵਾਇਰਲ ਹੁੰਦੀਆਂ, ਬਹੁਤ ਸਾਰੇ ਮਤਲਬ ਬੱਚੇ ਵੀ ਕਹਿੰਦੇ ਆ ਅਸੀਂ ਜਹਾਜ਼ ਬਣਾ ਲਿਆ ਜੀ, ਚਾਹੇ ਅਸੀਂ ਕਬਾੜ ਤੋਂ ਬਣਾ ਲਿਆ, ਚਾਹੇ ਕਿਸ ਤਰੀਕੇ ਨਾਲ ਬਣਾ ਲਿਆ, ਸਾਡਾ ਜਹਾਜ਼ ਹਵਾ ਨਾਲ ਗੱਲਾਂ ਕਰਦਾ। ਤਾਂ ਕਿਤੇ ਨਾ ਕਿਤੇ ਜਿਹੜੇ ਐਰੋ ਮਾਡਲ ਹੁੰਦੇ ਆ, ਕੋਈ ਮਿਸਯੂਸ ਵੀ ਹੋ ਸਕਦਾ ਇਹਨਾਂ ਦਾ, ਜਾਂ ਸਰਕਾਰ ਤੋਂ ਕੋਈ ਪਰਮਿਸ਼ਨ ਵੀ ਲੈਣੀ ਪੈਂਦੀ ਹੈ, ਇੱਦਾਂ ਆਪਾਂ ਫਲਾਈਂਗ ਕਰ ਸਕਦੇ ਹਾਂ?
ਬਿਲਕੁਲ ਜੀ, ਇਹ ਤੁਹਾਡਾ ਬਹੁਤ ਵਧੀਆ ਕੁਐਸਚਨ ਹੈ। ਕੋਈ ਵੀ ਜਿਹੜੀ ਹਵਾ ਦੇ ਵਿੱਚ ਉੱਡਣ ਵਾਲੀ ਚੀਜ਼ ਹੈ, ਐਰੋ ਮਾਡਲ ਹੈ ਚਾਹੇ ਉਹ ਡਰੋਨ ਹੈ, ਉਹ ਖਤਰਨਾਕ ਤਾਂ ਹੈਗਾ ਹੀ ਹੈ। ਡਰੋਨ ਜ਼ਿਆਦਾ ਖਤਰਨਾਕ ਹੈ, ਇਹ ਐਰੋ ਮਾਡਲ ਉਹਦੇ ਮੁਕਾਬਲੇ ਬਹੁਤ ਘੱਟ ਖਤਰਨਾਕ ਹੈ, ਕਿਉਂਕਿ ਇਹਦੇ ਵਿੱਚ ਕੀ ਹੈ, ਟੋਟਲੀ ਇਹ ਮੈਨੂਅਲ ਫਲਾਈਂਗ ਹੈ ਇਹਦੀ। ਤੁਹਾਡੇ ਹੱਥ ਦੀ ਜਿਹੜੀ ਪ੍ਰੈਕਟਿਸ ਹੈ, ਤੁਹਾਡਾ ਜਿਹੜਾ ਕਲਾਕਾਰੀ ਹੈ ਜਾਂ ਪਾਇਲਟ ਦੀ ਜਿੰਨੀ ਫਲਾਈਂਗ ਪ੍ਰੈਕਟਿਸ ਹੈ, ਇਹ ਉਹ ਪ੍ਰੈਕਟਿਸ ਦੇ ਨਾਲ ਹੀ ਇਹ ਫਲਾਈ ਕਰਦਾ। ਦੂਜੀ ਗੱਲ, ਇਹ ਤੁਹਾਡੀ ਲਾਈਨ ਆਫ ਸਾਈਟ ਦੇ ਵਿੱਚ ਇਹ ਉੱਡਦਾ, ਜਿੱਥੋਂ ਤਾਈਂ ਤੁਹਾਡੀ ਨਿਗਾਹ ਪ੍ਰੋਪਰ ਕੰਮ ਕਰਦੀ ਹੈ, ਕੋਈ 400 ਮੀਟਰ 500 ਮੀਟਰ, ਇਹ ਓਨਾ ਹੀ ਉੱਡੂਗਾ। ਉਸ ਤੋਂ ਅਗਰ ਦੂਰ ਜਾਊਗਾ ਤਾਂ ਇਹ ਕ੍ਰੈਸ਼ ਕਰ ਜਾਊਗਾ। ਉਹਦੇ ਦੂਜੇ ਪਾਸੇ ਜੇ ਆਪਾਂ ਡਰੋਨ ਦੀ ਗੱਲ ਕਰੀਏ, ਡਰੋਨ ਦੇ ਵਿੱਚ ਬਹੁਤ ਜ਼ਿਆਦਾ ਆਟੋਮੈਟਿਕ ਸਿਸਟਮ ਹੈ, GPS ਨਾਲ ਉਹ ਚੱਲਦਾ ਹੈ। ਤੁਸੀਂ ਦੇਖਿਓ ਵਿਆਹ ਸ਼ਾਦੀਆਂ ਦੇ ਵਿੱਚ ਜਿਹਨੇ ਫੋਟੋਗ੍ਰਾਫਰ ਵੀਰ ਯੂਜ਼ ਕਰਦੇ ਆ, ਉਹ ਟੋਟਲੀ GPS enabled ਹੈ, ਤਾਂ ਉਹ 'ਚ ਕਾਫੀ ਸਾਰਾ ਆਟੋਮੈਟਿਕ ਸਿਸਟਮ ਹੈਗਾ। ਤਾਂ ਜਿਹੜੀ ਤੁਸੀਂ ਗੱਲ ਕੀਤੀ ਵੀ ਇਹਨੂੰ ਲੈ ਕੇ ਕੋਈ ਕਾਇਦੇ ਕਾਨੂੰਨ, ਬਿਲਕੁਲ ਹੈਗੇ ਆ। DGCA, director general civil aviation, ਜਿਹੜਾ ਆਪਣੇ ਇੰਡੀਆ ਦਾ ਇੱਕ ਬਹੁਤ ਵੱਡਾ ਅਦਾਰਾ ਹੈ, ਜਿਹੜਾ ਇਹਨਾਂ ਰਿਮੋਟਲੀ ਪਾਇਲਟਡ ਏਅਰਕ੍ਰਾਫਟ ਸਿਸਟਮ ਜਿਹਨੂੰ ਆਪਾਂ ਕਿਹਾ ਜਾਂਦਾ, ਇਹਨਾਂ ਨੂੰ ਇਹਨਾਂ ਦੀਆਂ ਰੈਗੂਲੇਸ਼ਨ ਬਣਾਉਂਦਾ। ਈਵਨ ਜਿਹੜੇ ਵੱਡੇ ਜਹਾਜ਼ ਪਾਇਲਟ ਉਡਾਉਂਦੇ ਉਹਨਾਂ ਨੂੰ ਲਾਇਸੈਂਸ ਵੀ ਉਹ ਅਦਾਰਾ ਇਸ਼ੂ ਕਰਦਾ DGCA। ਬਹੁਤ ਸਾਰੀਆਂ ਰੈਗੂਲੇਸ਼ਨਸ ਹੈ DGCA ਦੀਆਂ, ਜਿਵੇਂ ਆਪਾਂ ਕਿੱਥੇ ਉਡਾ ਸਕਦੇ ਹਾਂ, ਆਪਾਂ ਕਿੱਥੇ ਨਹੀਂ ਉਡਾ ਸਕਦੇ। ਹੁਣ ਜਿਹੜੀ ਆਹ ਜਗ੍ਹਾ ਮੇਰੀ ਜਿੱਥੇ ਆਪਾਂ ਉਡਾ ਰਹੇ ਹਾਂ, ਇਹਦੇ ਨੇੜੇ ਕੋਈ ਏਅਰਪੋਰਟ ਨਹੀਂ ਹੈਗਾ, ਕੋਈ ਸਰਕਾਰੀ ਬਿਲਡਿੰਗ ਨਹੀਂ ਹੈਗੀ, ਕੋਈ ਆਰਮੀ ਦਾ ਕੰਪਲੈਕਸ ਨਹੀਂ ਹੈਗਾ, ਕੋਈ ਏਅਰਫੋਰਸ ਸਟੇਸ਼ਨ ਨੇੜੇ ਨਹੀਂ ਹੈਗਾ, ਕੋਈ ਵੱਡਾ ਸਰਕਾਰੀ ਕੋਈ ਕਹਿ ਲਓ ਹਸਪੀਟਲ ਜਾਂ ਕੋਈ ਵੱਡਾ ਸ਼ਹਿਰ ਨੇੜੇ ਨਹੀਂ ਹੈਗਾ। ਤਾਂ ਔਰ ਉਸ ਤੋਂ ਅੱਗੇ ਇਹ ਗ੍ਰੀਨ ਜ਼ੋਨ ਏਰੀਆ ਹੈ। ਆਪਣੀ DGCA ਨੇ ਆਲਰੇਡੀ ਜ਼ੋਨ ਮਾਰਕ ਕੀਤੇ ਹੋਏ ਆ। ਤੁਸੀਂ DGCA ਦਾ ਜਿਹੜਾ ਫਲਾਈਂਗ ਮੈਪ ਕੱਢ ਕੇ ਦੇਖੋਗੇ, ਉਹ 'ਚ red zone, green zone mark ਕੀਤੇ ਹੋਏ ਆ। ਤਾਂ ਆਪਾਂ ਨੂੰ ਇਹ ਧਿਆਨ ਰੱਖਣਾ ਜ਼ਰੂਰੀ ਹੈ ਵੀ ਕਿਤੇ ਆਪਾਂ ਰੈੱਡ ਜ਼ੋਨ ਦੇ ਵਿੱਚ ਤਾਂ ਨਹੀਂ ਫਲਾਈਂਗ ਕਰ ਰਹੇ। ਜੇ ਆਪਾਂ ਰੈੱਡ ਜ਼ੋਨ ਦੇ ਵਿੱਚ ਫਲਾਈਂਗ ਕਰ ਰਹੇ ਹਾਂ, ਕਿੰਨੀ ਹਾਈਟ 'ਤੇ ਕਰ ਰਹੇ ਹਾਂ? ਤੁਸੀਂ ਕਿਸੇ ਏਅਰਪੋਰਟ ਦੇ ਬਹੁਤ ਨਜ਼ਦੀਕ ਫਲਾਈਂਗ ਕਰ ਰਹੇ ਆ ਤਾਂ ਉਹ ਟੋਟਲੀ ਇਲੀਗਲ ਆ ਉਹ। ਇਸ ਚੀਜ਼ ਦਾ ਧਿਆਨ ਰੱਖਣਾ ਪਊਗਾ। ਜੇ ਤੁਸੀਂ ਕੋਈ ਕੰਪਨੀ ਵਜੋਂ ਕੰਮ ਕਰ ਰਹੇ ਆ, ਕੋਈ ਮੈਪਿੰਗ ਕੰਪਨੀ ਵੱਲੋਂ ਕੰਮ ਕਰ ਰਹੇ ਆ, ਜਾਂ ਤੁਹਾਡੇ ਕੋਲੇ ਕੋਈ ਹੋਰ ਕੋਈ ਕੰਪਨੀ ਦਾ ਪ੍ਰੋਜੈਕਟ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਟਾਵਰ ਲਾਈਨਾਂ ਹੈ ਜਾਂ ਪਿੰਡਾਂ ਦੀ ਮੈਪਿੰਗ ਹੁੰਦੀ ਹੈ, ਸ਼ਹਿਰਾਂ ਦੀ ਮੈਪਿੰਗ ਹੁੰਦੀ ਹੈ, ਨਕਸ਼ੇ ਵਗੈਰਾ ਬਣਦੇ ਨਵੇਂ, ਜੇ ਤੁਸੀਂ ਕੰਪਨੀ ਵੱਲੋਂ ਕਰ ਰਹੇ ਹੋ ਤਾਂ ਜੇ ਇਨ ਐਨੀ ਕੇਸ ਤੁਸੀਂ ਏਅਰਪੋਰਟ ਦੇ ਨੇੜੇ ਪਹੁੰਚਦੇ ਆ ਤਾਂ ਜਿਹੜੀ ਉੱਥੇ ATC aircraft controller ਜਿਹੜਾ ਹੁੰਦਾ, ਇੱਕ ਉਹਨਾਂ ਦਾ ਅਫਸਰ ਹੁੰਦਾ, ਤੁਹਾਨੂੰ ਤੁਹਾਡਾ ਫਰਜ਼ ਬਣਦਾ ਉਹਨੂੰ ਕੰਟੈਕਟ ਕਰਨਾ ਪਊਗਾ, ਉਹਨੂੰ ਇੱਕ ਦਿਨ ਪਹਿਲਾਂ ਦੱਸਣਾ ਪਊਗਾ ਜੀ ਅਸੀਂ ਸੋ ਐਂਡ ਸੋ ਸਾਡਾ ਪ੍ਰੋਜੈਕਟ ਹੈ, ਇਹਦੇ ਰਿਗਾਰਡਿੰਗ ਅਸੀਂ ਤੁਹਾਡੇ ਇੰਨਾ ਕਲੋਜ਼ ਆ ਕੇ ਅਸੀਂ ਫੋਟੋਗ੍ਰਾਫੀ ਕਰਨੀ ਚਾਹੁੰਦੇ ਹਾਂ ਜਾਂ ਮੈਪਿੰਗ ਕਰਨੀ ਚਾਹੁੰਦੇ ਹਾਂ।
ਜੀ।
ਤਾਂ ਜੇ ਆਪਾਂ ਉੱਦਾਂ ਹੀ ਮਤਲਬ ਇੱਕ ਪਾਗਲਾਂ ਵਾਂਗੂ ਰੈੱਡ ਜ਼ੋਨ ਦੇ ਵਿੱਚ ਜਾ ਕੇ ਆਪਾਂ ਫਲਾਈਂਗ ਕਰਦੇ ਹਾਂ ਤਾਂ ਆਪਣਾ ਟੋਟਲੀ ਇਹ ਇਲੀਗਲ ਹੈ, ਗੈਰ ਕਾਨੂੰਨੀ ਹੈ।
ਹੂੰ।
ਤਾਂ ਇਹ ਰੈਗੂਲੇਸ਼ਨਾਂ ਬਿਲਕੁਲ ਹੈਗੀਆਂ।
ਜੀ। ਅੱਛਾ ਜੀ, ਮੈਨੂੰ ਨਾ ਇੱਕ ਥੋੜ੍ਹੀ ਹਾਸੇ ਵਾਲੀ ਗੱਲ ਵੀ ਯਾਦ ਆ ਰਹੀ ਹੈ, ਜਿਵੇਂ ਆਪਾਂ ਆਫ ਕੈਮਰਾ ਗੱਲਾਂ ਕਰਦੇ ਸੀ, ਕਹਿੰਦੇ ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ, ਮਤਲਬ ਘਰ ਦੇ ਵੀ ਕਹਿੰਦੇ ਸੀ ਸਾਰੇ ਕੱਪੜੇ ਮਤਲਬ ਤੁਸੀਂ ਕਹਿੰਦੇ ਭਰ ਦਿੰਦੇ ਹੁੰਦੇ ਸੀ ਕਿ ਜਿਹੜੀ ਇਹਦੇ ਵਿੱਚ ਤੁਸੀਂ ਗੁੱਦ ਯੂਜ਼ ਕਰਦੇ ਹੋ, ਗੁੱਦ ਮਤਲਬ ਆਪਾਂ ਕਹਿੰਦੇ ਥਰਮਾਕੋਲ, ਤੇ ਉਦੋਂ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਜੀ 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 ਜੀ
ਵੀ ਹੁਣ ਤਾਂ ਤਕਨੀਕ ਕਾਫੀ ਸੁਧਾਰ ਆ ਗਿਆ ਹੋਣਾ।
ਇਹ ਹਾਂਜੀ ਬਿਲਕੁਲ, ਕਿਉਂਕਿ ਜ਼ਿਆਦਾ ਮੇਰੇ ਜਿਹੜੇ ਏਅਰਕ੍ਰਾਫਟ ਆ ਮੇਰੀ ਜੇ ਉਹ ਆਪਾਂ ਤੁਸੀਂ ਕਹਿ ਲਓ ਵੀ ਮੇਨ ਜੇ ਪਹਿਚਾਣ ਹੀ ਹੈ ਵੀ ਮੈਂ ਥਰਮੋਕੋਲ ਦੇ ਜਹਾਜ਼ ਬਣਾਉਣਾ।
ਜੀ।
ਲਾਈਟ ਮਟੀਰੀਅਲ ਹੈ ਔਰ ਸਸਤਾ ਵੀ ਹੈ ਮਟੀਰੀਅਲ। ਔਰ ਇਹ ਥਰਮੋਕੋਲ ਇਹੋ ਜਿਹੀ ਚੀਜ਼ ਹੈ, ਜਦੋਂ ਤੁਸੀਂ ਇਹਨੂੰ ਖੁਰਚ ਖੁਰਚ ਕੇ ਰੇਗ ਮਾਰਨਾ ਰਗੜ ਰਗੜ ਕੇ ਬਣਾਉਣੇ ਆ ਨਾ, ਤਾਂ ਇਹਦੇ ਜਿੰਨੇ ਬਰੀਕ ਪਾਰਟੀਕਲ ਆ ਉਹ ਹਵਾ 'ਚ ਉੱਡਣ ਲੱਗ ਜਾਂਦੇ ਆ, ਕਿਉਂਕਿ ਹਲਕੀ ਹੁੰਦੀ ਹੈ।
ਹੂੰ।
ਉਹ ਫਿਰ ਪੱਖੇ ਨਾਲ ਉੱਡ ਉੱਡ ਕੇ ਸਿਰ 'ਚ ਪਈ ਜਾਂਦੀ ਆ, ਅੱਖਾਂ 'ਚ ਪਈ ਜਾਂਦੀ ਆ, ਇਹ ਕੱਪੜਿਆਂ ਨੂੰ ਲੱਗ ਜਾਂਦੀ ਹੈ। ਐਕਚੁਅਲੀ ਇਹ ਚਾਰਜ ਹੋ ਜਾਂਦੀ ਹੈ।
ਹੂੰ।
ਇਹ ਪਲਾਸਟਿਕ ਦਾ ਇੱਕ ਰੂਪ ਹੈ। ਥਰਮੋਕੋਲ ਨੂੰ ਆਪਾਂ ਜੋ ਰਗੜਦੇ ਆ ਨਾ ਤਾਂ ਇਹਦੇ 'ਚ ਚਾਰਜ ਕ੍ਰੀਏਟ ਹੋ ਜਾਂਦਾ, ਸਟੈਟਿਕ ਕਰੰਟ ਆ ਜਾਂਦਾ ਇਹ 'ਚ, ਤਾਂ ਇਹ ਤੁਹਾਡੇ ਕੱਪੜਿਆਂ ਨਾਲ ਚਿੰਬੜ ਜਾਂਦੀ ਹੈ।
ਜੀ। ਹੂੰ।
ਫਿਰ ਇਹ ਹਵਾ ਹੁਵਾ ਮਾਰ ਕੇ ਬੜੀ ਮੁਸ਼ਕਲ ਨਾਲ ਇਹ ਲਾਹੁਣੀ ਪੈਂਦੀ ਹੈ। ਫਿਰ ਉਹ ਘਰੇ ਤੁਹਾਨੂੰ ਪਤਾ ਵੀ ਜਦੋਂ ਪਹਿਲਾਂ ਅੰਦਰ ਸੀਗਾ ਮੇਰਾ ਰੂਮ, ਇਹ ਉੱਪਰ ਲੌਬੀ 'ਚ ਬਣਾਇਆ ਹੋਇਆ ਸੀ, ਤਾਂ ਸਾਰੇ ਘਰ ਦੇ ਮੈਂਬਰਾਂ ਦੇ ਕੱਪੜਿਆਂ ਦੇ ਨਾਲ ਥਰਮੋਕੋਲ ਲੱਗ ਜਾਂਦੀ ਸੀ। ਉਹ ਫਿਰ ਅਖੀਰ ਅੱਕ ਕੇ ਕਹਿੰਦੇ ਵੀ ਤੂੰ ਇਹਨੂੰ ਕਿਤੇ ਬੰਦੋਬਸਤ ਉਹਦਾ ਬਾਹਰ ਕਰ ਭਾਈ। ਠੀਕ ਹੈ, ਫਿਰ ਤਾਂ ਇਹ ਰੂਮ ਹੈ ਜਿਹੜਾ ਫਿਰ ਬਾਹਰ ਇਹਨੂੰ ਸ਼ਿਫਟ ਕੀਤਾ ਮੈਂ।
ਜੀ।
ਔਰ ਹੁਣ ਮੇਰੇ ਖਿਆਲ ਉਹ ਰੂਮ ਵੀ ਮੇਰਾ ਛੋਟਾ ਹੋ ਗਿਆ। ਜਹਾਜ਼ ਵੱਧਦੇ ਜਾਂਦੇ ਆ, ਵੱਡੇ ਹੁੰਦੇ ਜਾਂਦੇ ਜਹਾਜ਼, ਕਿਉਂਕਿ ਸਕੇਲ ਮਾਡਲ ਮੈਂ ਬਣਾਉਣ ਲੱਗ ਗਿਆ, ਜਿਹੜੇ ਅਸਲੀ ਜਹਾਜ਼ਾਂ ਦੀ ਕਾਪੀ ਆਪਾਂ ਬਣਾਉਣ ਲੱਗ ਗਏ।
ਜੀ।
ਤਾਂ ਹੁਣ ਮੇਰੀ ਇਹ ਪਲਾਨ ਆ ਵੀ ਜਿੱਥੇ ਆਪਣੀ ਹਵਾਈ ਪੱਟੀ ਬਣੀ ਹੋਈ ਹੈ, ਇਹਦੇ ਹੀ ਸਿਰਹਾਣੇ ਇੱਥੇ ਇੱਕ ਵੱਡਾ ਰੂਮ, ਇੱਕ ਕਮਰਾ ਆਪਾਂ ਬਣਾ ਲੈਣਾ ਅਤੇ ਸਾਰੀ ਮਤਲਬ ਜਹਾਜ਼ ਚੱਕ ਕੇ ਵੀ ਨਾ ਆਪਾਂ ਨੂੰ ਲਿਆਉਣਾ ਪਵੇ, ਬਸ ਇੱਥੋਂ ਹੀ ਆਪਾਂ ਕਮਰੇ 'ਚੋਂ ਕੱਢਿਆ ਅਤੇ ਟੇਕ ਆਫ ਕੀਤਾ, ਆਪਦੀ ਇੰਜੋਇਮੈਂਟ ਕੀਤੀ ਅਤੇ ਉਤਾਰ ਲਿਆ।
ਜੀ। ਹੂੰ। ਜੀ। ਹੂੰ।
ਅਤੇ
ਅੱਛਾ ਜੀ, ਜੇ ਮੈਂ ਗੱਲ ਕਰਾਂ ਤਾਂ ਹੁਣ ਤੱਕ ਕਿਹੜਾ ਰਿਕਾਰਡ ਤੁਸੀਂ ਬਣਾਇਆ, ਕਿਹੜਾ ਤੁਹਾਨੂੰ ਅਵਾਰਡ ਮਿਲ ਚੁੱਕਿਆ ਤੇ ਕਿੰਨਾ ਵੱਡਾ ਸਾਈਜ਼ ਜਿਹੜਾ ਜਹਾਜ਼ ਦਾ ਤੁਸੀਂ ਬਣਾ ਚੁੱਕੇ ਹੋ ਤੇ ਕਿਹੜਾ ਤੁਹਾਨੂੰ ਸਭ ਤੋਂ ਵੱਡਾ ਅਵਾਰਡ ਮਿਲ ਚੁੱਕਿਆ?
ਜੀ ਦੇਖੋ ਜੀ, ਅਵਾਰਡ ਕਈ ਯੂਨੀਵਰਸਿਟੀਆਂ ਨੇ ਮੈਨੂੰ ਜਿਹੜੇ ਅਵਾਰਡ ਦਿੱਤੇ ਵੀ ਇੱਕ ਫਾਰਮਰ ਹੋ ਕੇ, ਇੱਕ ਕਿਸਾਨ ਹੋ ਕੇ ਤੁਸੀਂ ਇੰਨਾ ਵਧੀਆ ਟੈਕਨੀਕਲ ਪ੍ਰੋਜੈਕਟ ਕਰ ਰਹੇ ਹੋ, ਕਿਉਂਕਿ ਖੇਤੀਬਾੜੀ ਨਾਲ ਸੰਬੰਧਿਤ ਜਿੰਨੇ ਆਪਣੇ ਪਰਿਵਾਰ ਆ, ਤਕਰੀਬਨ ਆਪਣਾ 99% ਖੇਤੀ ਨਾਲ ਸੰਬੰਧਿਤ ਪਰਿਵਾਰ ਹੈਗੇ ਪੰਜਾਬ ਦੇ, ਉਹ ਐਕਸਪੈਕਟ ਹੀ ਨਹੀਂ ਕਰ ਸਕਦਾ ਕੋਈ ਵੀ ਇਸ ਤਰ੍ਹਾਂ ਦਾ ਜਾਂ ਕੋਈ ਫਾਰਮਰ ਬੰਦਾ ਜਾਂ ਖੇਤੀ ਕਰਨ ਵਾਲਾ ਬੰਦਾ ਵੀ ਕੋਈ ਇਹੋ ਜਿਹਾ ਟੈਕਨੀਕਲ ਪ੍ਰੋਜੈਕਟ ਕਰ ਸਕਦਾ, ਤਾਂ ਉਹ ਇੱਕ ਅਚੰਭਾ ਹੋ ਜਾਂਦਾ। ਤਾਂ ਹੁਣ ਤੱਕ ਮੈਨੂੰ ਚੰਡੀਗੜ੍ਹ ਯੂਨੀਵਰਸਿਟੀ, GNA group ਹੈ, GNA group ਦੀਆਂ ਬਹੁਤ ਵੱਡੇ ਉਹਨਾਂ ਦੇ ਕਾਲਜ ਹੈ, ਗੁਰੂ ਨਾਨਕ ਆਟੋ ਪਾਰਟ ਯੂਨੀਵਰਸਿਟੀ ਉਹਨਾਂ ਨੇ, ਅਤੇ ਫਿਰ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਸਾਡੀ ਬਠਿੰਡੇ ਹੈ ਉਹਨਾਂ ਨੇ, ਔਰ ਇਸ ਤੋਂ ਇਲਾਵਾ ਬਹੁਤ ਸਾਰੇ ਸਕੂਲਾਂ ਨੇ ਜੋ ਮੇਨ ਜਿਹੜੇ ਇੰਸਟੀਟਿਊਸ਼ਨਸ ਨੇ ਮੈਨੂੰ ਸਨਮਾਨਿਤ ਕੀਤਾ, ਉਹ ਤਕਰੀਬਨ ਇਹ ਨੇ। ਉੱਤਰਾਂਚਲ ਯੂਨੀਵਰਸਿਟੀ ਦੇਹਰਾਦੂਨ ਦੇ ਵਿੱਚ ਹੈ, ਉੱਥੇ ਸਪੈਸ਼ਲ ਮੈਨੂੰ ਉਹ 2-3 ਵਾਰ ਉਹਨਾਂ ਨੇ ਬੁਲਾਇਆ ਜੀ ਸਾਡੇ ਵਰਕਸ਼ਾਪ ਕਰਕੇ ਜਾਓ, ਔਰ ਉਹਨਾਂ ਨੇ ਮੈਨੂੰ ਸਨਮਾਨਿਤ ਵੀ ਕੀਤਾ।